ਯੂਜ਼ਰਸ ਨੇ ਦਿੱਕਤਾਂ ਆ ਰਹੀਆਂ ਨੇ ਯੂਜ਼ਰਸ ਨੂੰ, ਇਹ ਅਪਡੇਟ ਸਾਡੇ ਤੱਕ ਪਹੁੰਚ ਰਹੀ ਹੈ। ਲਗਾਤਾਰ ਲੋਕਾਂ ਦੇ ਫੋਨਸ ਆ ਰਹੇ ਨੇ ਕਿ facebook instagram ਨੂੰ ਕੀ ਹੋਇਆ, ਕਿ ਵਾਕਿਆ ਕੋਈ ਐਸੀ ਖਬਰ ਹੈ ਕਿ facebook instagram ਕੁਝ ਦੇਰੀ ਦੇ ਲਈ ਬੰਦ ਕਰ ਦਿੱਤੇ ਗਏ ਨੇ। ਤਾਂ ਬਿਲਕੁਲ ਇਹ ਖਬਰ ਸਹੀ ਹੈ ਕਿ ਕਿਸੇ ਦਾ ਵੀ ਫੇਸਬੁੱਕ ਤੇ ਇੰਸਟਾਗਰਾਮ ਨਹੀਂ ਚੱਲ ਰਿਹਾ ਹੈ। ਬਹੁਤ ਵੱਡੀ ਖਬਰ ਦੇ ਰਿਹਾ ਤੁਹਾਨੂੰ, ਕਿਸੇ ਨਵੇਂ ਅਪਡੇਟ ਨੂੰ ਲੈ ਕੇ ਇਹ facebook instagram ਬੰਦ ਹੋਇਆ ਹੈ। ਹਾਲਾਂਕਿ ਇਹ ਕਾਰਨਾਂ ਦਾ ਪਤਾ ਨਹੀਂ ਲੱਗਿਆ ਕਿ ਕਿਸ ਕਾਰਨਾਂ ਕਰਕੇ facebook instagram ਬੰਦ ਹੋਇਆ, ਪਰ ਲੋਕਾਂ ਦੇ ਕਮੈਂਟ ਆਉਣੇ ਵੀ ਸ਼ੁਰੂ ਹੋ ਗਏ ਨੇ ਕਿ ਫੇਸਬੁੱਕ ਅਕਾਊਂਟ ਜਿਹੜਾ ਹੈ ਉਹ ਬੰਦ ਹੋਇਆ ਹੈ ਥੋੜੀ ਦੇਰ ਦੇ ਲਈ। ਤਾਂ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਿਹਾ। ਇੰਸਟਾਗਰਾਮ ਵੀ ਨਹੀਂ ਚੱਲ ਰਿਹਾ ਹੈ, ਸਮਥਿੰਗ ਵੈਂਟ ਰੋਂਗ ਆ ਰਿਹਾ ਹੈ ਇੰਸਟਾਗਰਾਮ ਦੇ ਉੱਤੇ ਵੀ। ਤਾਂ ਤੁਹਾਡੇ ਨਾਲ ਤੁਸੀਂ ਕਮੈਂਟ ਕਰ ਸਕਦੇ ਹੋ ਕਿ ਕਿਸ ਕਿਸ ਦਾ ਜਿਹੜਾ ਫੇਸਬੁੱਕ ਅਕਾਊਂਟ ਔਰ ਇੰਸਟਾਗਰਾਮ ਅਕਾਊਂਟ, ਬਸ ਕਿਸ ਦਾ ਫੇਸਬੁੱਕ ਇੰਸਟਾਗਰਾਮ ਬੰਦ ਹੋਈ ਹੈ ਔਰ ਸਾਰਿਆਂ ਦੇ ਫੋਨ ਤੋਂ ਆਈਡੀ ਜਿਹੜੀ ਹੈ ਉਹ ਲੌਗ ਆਊਟ ਹੋ ਗਈ ਹੈ। ਇਹ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ। ਤੁਸੀਂ ਕਮੈਂਟ ਕਰ ਸਕਦੇ ਹੋ ਕਿ ਕਿਸ ਕਿਸ ਦੇ ਫੋਨ ਤੇ ਫੇਸਬੁੱਕ ਤੇ ਇੰਸਟਾਗਰਾਮ ਲੌਗ ਆਊਟ ਹੋ ਗਈ ਹੈ। ਤਾਂ ਵੱਡਾ ਕਾਰਨ ਸਾਹਮਣੇ ਆਇਆ ਹੈ, ਬਹੁਤ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਤਾਂ ਦੱਸਦੇ ਚੱਲਦੇ ਹਾਂ, ਕੋਈ ਨਵਾਂ ਅਪਡੇਟ ਸਾਹਮਣੇ ਆਇਆ ਹੈ ਜਿਸ ਕਰਕੇ ਫੇਸਬੁੱਕ ਇੰਸਟਾਗਰਾਮ ਬੰਦ ਹੋ ਗਈ ਹੈ। ਫੇਸਬੁੱਕ ਇੰਸਟਾਗਰਾਮ ਬੰਦ ਹੋ ਗਈ ਹੈ।